ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਸਾਡੇ ਗਿੱਲ ਬੁਟੀਕ ਤੇ। ਹੋਰ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹੈ ਜੀ। ਪਲੀਜ਼ ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਲਓ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਕੋਈ ਵੀ ਸੂਟ ਤੁਹਾਨੂੰ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈਣਾ ਤੇ ਆਪਣੇ WhatsApp number ਤੇ ਮੈਸੇਜ ਕਰਨਾ ਜੀ। ਸੂਟ ਆਪਾਂ ਤੁਹਾਡੇ ਘਰ ਤਾਈਂ ਪਹੁੰਚਦਾ ਕਰ ਦਿਆਂਗੇ, ਕੋਈ ਵੀ ਸੂਟ ਤੁਹਾਨੂੰ ਪਸੰਦ ਹੋਵੇ ਜੀ। ਤੇ ਲਓ ਜੀ, ਆਪਾਂ ਸੂਟ ਤੁਹਾਨੂੰ ਦਿਖਾਉਣਾ ਸ਼ੁਰੂ ਕਰਦੇ ਹਾਂ। ਇਹ ਟੈਬੀ ਦੇ ਹੈਗੇ ਜੀ ਸੂਟ, ਨਾਲ ਦੁਪੱਟਾ ਇਹਨਾਂ ਦੇ। ਲਓ ਜੀ। ਲਓ ਜੀ, ਪਾਰਟੀ ਵੇਅਰ ਸੂਟ ਬਣ ਜੂਗਾ। ਇਹ ਹੈਗੇ ਪਾਰਟੀ ਵੇਅਰ ਸੂਟ। ਇਹ ਫਰੰਟ ਆ ਗਿਆ ਜੀ ਤੇ ਇਹ ਬਾਜੂ ਦਾ ਆ ਗਿਆ। ਬਹੁਤ ਸੋਹਣੀ ਮਤਲਬ ਸੂਟ ਦੇ ਵਿੱਚ ਹੀ ਪੇਂਟਿੰਗ ਕੀਤੀ ਹੋਈ ਹੈ। ਕਲਰ ਬਹੁਤ ਸੋਹਣਾ ਹੈਗਾ। ਥੋੜਾ ਬਹੁਤਾ ਵੀਡੀਓ ਦੇ ਵਿੱਚ ਲਾਈਟ ਕਲਰ ਆਉਂਦਾ, ਪਰ ਲਾਈਟ ਜਾਂ ਅੰਗੂਰੀ ਜਿਹਾ ਕਲਰ ਹੈਗਾ, ਬਹੁਤ ਹੀ ਪਿਆਰਾ। ਪਿਓਰ ਵਾਲੀ ਟੈਬੀ ਹੈ ਜੀ, ਬਹੁਤ ਹੀ ਸੋਹਣਾ ਹੈਗਾ ਤੇ ਲਾਈਨਿੰਗ ਲਾ ਕੇ ਸੂਟ ਨੇ ਬਣਨਾ ਜੀ। ਦੇਖੋ, ਇਹ ਤੁਹਾਨੂੰ ਮੈਂ ਦਿਖਾਉਣੀ ਹੈ। ਇਹ ਪੂਰਾ ਇਹਦਾ ਫਰੰਟ ਆ ਗਿਆ ਇਸ ਤਰ੍ਹਾਂ। ਚਲੋ ਚੈੱਕ ਕਰੋ, ਆ ਗਿਆ। ਅੱਛਾ, ਬਾਜੂ ਹੋ ਗਈ, ਆ ਫਰੰਟ ਹੋ ਗਿਆ, ਆ ਗਲੇ ਦਾ ਬੈਕ ਇਹਦੀ ਪਲੇਨ ਹੈ ਇਸ ਤਰ੍ਹਾਂ। ਕਲਰ ਬਹੁਤ ਪਿਆਰੇ ਹੈ, ਬਹੁਤ ਹੀ ਸੋਹਣਾ ਜਿਹਾ ਕਲਰ ਹੈਗਾ, ਲਾਈਟ ਅੰਗੂਰੀ ਜਿਹਾ ਕਲਰ ਹੈ ਜੀ। ਕਿਸੇ ਵੀ ਏਜ ਦੀ ਮੇਰੀ ਭੈਣ ਸੂਟ ਇਹ ਲੈ ਸਕਦੀ ਹੈ ਜੀ। ਬਹੁਤ ਹੀ ਸੋਹਣਾ ਸੂਟ ਹੈ। ਜੀ ਚੈੱਕ ਕਰੋ, ਦੁਪੱਟੇ ਦੇ ਫੋਰ ਸਾਈਡ ਹੈਗਾ ਜੀ ਇਸ ਤਰ੍ਹਾਂ ਪੇਂਟ। ਦੁਪੱਟਾ ਬਹੁਤ ਸੋਹਣਾ ਹੈਗਾ, ਪਿਓਰ ਟੈਬੀ ਦਾ ਦੁਪੱਟਾ ਜੀ, ਖੁੱਲਾ ਡੁੱਲਾ ਦੁਪੱਟਾ 2.5 ਮੀਟਰ ਦਾ। ਲਓ ਜੀ, ਆਹ ਦੁਪੱਟੇ ਦੀ ਲੁੱਕ ਹੈ ਪੂਰੀ। ਕਲਰ ਬਹੁਤ ਸੋਹਣਾ ਹੈਗਾ। ਤੁਸੀਂ ਸਕਰੀਨਸ਼ਾਟ ਲੈ ਕੇ ਜੀ ਆਪਣੇ ਨੰਬਰ ਤੇ WhatsApp ਕਰ ਸਕਦੇ ਹੋ। ਸੂਟ ਆਪਾਂ ਤੁਹਾਡੇ ਘਰ ਤਾਈਂ ਪਹੁੰਚਦਾ ਕਰਦੇ ਆ ਗਿਆ।
ਇਹ ਪ੍ਰਿੰਟ ਸੇਮ ਹੀ ਹੈ ਤਾਂ ਫੈਬਰਿਕ ਵੀ ਸੇਮ ਹੀ ਹੈ, ਕਲਰ ਦਾ ਫਰਕ। ਕਲਰ ਨੇਵੀ ਜਿਹਾ ਕਲਰ ਹੈ, ਲਾਈਟ ਲਾਈਟ ਫਰੋਜੀ ਜਿਹਾ ਕਲਰ ਹੈ। ਲਓ ਜੀ, ਦੁਪੱਟਾ ਵੀ ਸੇਮ ਹੀ ਹੈਗਾ, ਉਸੇ ਤਰ੍ਹਾਂ ਦੁਪੱਟੇ ਦੀ ਲੁੱਕ। ਫੋਰ ਸਾਈਡ ਹੈਗਾ, ਇਸ ਤਰ੍ਹਾਂ ਬਣਿਆ ਹੋਇਆ ਡਿਜ਼ਾਈਨ ਜੀ, ਆ ਵਿੱਚ ਪ੍ਰਿੰਟ ਬਣਿਆ ਹੋਇਆ। ਇਹਦੇ ਵਿੱਚ ਇੱਕ ਹੈਗਾ ਗ੍ਰੇ ਜਿਹਾ ਕਲਰ, ਇਹ ਵੀ ਬਹੁਤ ਸੋਹਣਾ ਹੈਗਾ ਕਲਰ, ਇਹ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਦੇਖੋ ਇਸ ਤਰ੍ਹਾਂ ਦੀ ਪ੍ਰਿੰਟਿੰਗ ਹੈ। ਆ ਇਹਦਾ ਗਲਾ, ਇੱਧਰ ਬਾਜੂ ਆ। ਲਓ ਜੀ, ਤੁਹਾਨੂੰ ਕੋਈ ਵੀ ਕਲਰ ਪਸੰਦ ਹੋਵੇ ਤੁਸੀਂ ਚੈੱਕ ਕਰ ਸਕਦੇ ਹੋ। ਪਿਓਰ ਵਾਲੀ ਟੈਬੀ ਹੈ, ਕਲਰ ਇੱਕ ਤੋਂ ਇੱਕ ਸੋਹਣਾ ਹੈ। ਇਹਨਾਂ ਦੀ ਨਾਲ ਦੀ ਨਾਲ ਤਹਿ ਲਾਉਣੀ ਪੈਂਦੀ ਹੈ, ਨਹੀਂ ਤਾਂ ਨਾ ਤਹਿ ਨਹੀਂ ਲੱਗਦੀ। ਆ ਇਹਦੇ ਨਾਲ ਦੁਪੱਟਾ ਇਸ ਤਰ੍ਹਾਂ ਫੋਰ ਸਾਈਡ ਬਣਿਆ ਹੋਇਆ, ਚੈੱਕ ਕਰੋ। ਗ੍ਰੇ ਜਿਹਾ ਕਲਰ ਹੈਗਾ, ਬਹੁਤ ਹੀ ਪਿਆਰਾ ਹੈ, ਸਰਦਾਰੀ ਜਿਹੀ ਲੁੱਕ ਦਾ ਸੂਟ ਹੈਗਾ। ਕੋਈ ਮੇਰੀਆਂ ਭੈਣਾਂ ਨੂੰ ਬਹੁਤ ਸੋਹਣੇ ਸੋਹਣੇ ਜਿਹੇ ਕਲਰ ਪਸੰਦ ਹੁੰਦੇ ਹੈਗੇ। ਲਓ ਜੀ, ਇਹ ਗ੍ਰੇ ਕਲਰ ਹੋ ਗਿਆ ਜੀ, ਇਹ ਅੰਗੂਰੀ ਜਿਹਾ ਕਲਰ ਹੋ ਗਿਆ ਤੇ ਇਹ ਫਰੋਜੀ ਜਿਹਾ, ਲਾਈਟ ਫਰੋਜੀ ਜਿਹਾ ਕਲਰ। ਤਿੰਨੋਂ ਕਲਰ ਹੀ ਬਹੁਤ ਸੋਹਣੇ ਹੈ, ਤਿੰਨੋਂ ਕਲਰ ਹੀ ਸਰਦਾਰੀ ਜਿਹੇ ਲੁੱਕ ਦਿੰਦੇ ਆ। ਜਿਵੇਂ ਅੱਗੇ ਪਾਰਟੀ ਵੀਅਰ ਸੂਟ ਹੈ, ਕੋਈ ਵੀ ਫੰਕਸ਼ਨ ਆਉਂਦਾ ਜੀ ਆਪਾਂ ਸੂਟ ਇਹ ਵੇਅਰ ਕਰ ਸਕਦੇ ਹਾਂ। ਲਓ ਜੀ, ਇਹਦੇ ਵਿੱਚ ਇੱਕ ਇਹਨਾਂ ਤੋਂ ਹਟ ਕੇ ਕੋਈ ਹੋਰ ਚੀਜ਼ ਹੈ ਅਲੱਗ। ਇਹਨਾਂ ਨਾਲ ਵੀ ਦੁਪੱਟੇ ਹੈਗੇ, ਇਹ ਵੀ ਦੁਪੱਟਾ ਸੂਟ ਹੈ।
ਇਹ ਇਸ ਤਰ੍ਹਾਂ ਇਹਦਾ ਫਰੰਟ ਬਣਿਆ ਹੋਇਆ। ਇਹ ਪੇਂਟ ਹੈ, ਨਾਲ ਨਾਲ ਹੈਂਡ ਵਰਕ ਹੈਗਾ, ਧਾਗੇ ਦਾ ਵਰਕ ਕੀਤਾ ਹੋਇਆ ਨਾਲ ਜੀ। ਤੁਸੀਂ ਚੈੱਕ ਕਰ ਸਕਦੇ ਹੋ ਬਹੁਤ ਸਫਾਈ ਨਾਲ। ਇਸ ਤਰ੍ਹਾਂ ਗਲਾ ਬਣਿਆ ਹੋਇਆ। ਆ ਬਾਜੂ ਆ ਗਈ ਜੀ ਇਸ ਤਰ੍ਹਾਂ, ਆਹ ਵਾਲੀ ਬਾਜੂ ਤੁਸੀਂ ਚੈੱਕ ਕਰੋ ਜੀ, ਸੂਟ ਬਹੁਤ ਜ਼ਿਆਦਾ ਸੋਹਣਾ ਹੈਗਾ। ਕਲਰ ਹੈਗਾ ਲਾਈਟ ਪਿੰਕ ਜਿਹਾ। ਵੀਡੀਓ ਦੇ ਵਿੱਚ ਥੋੜਾ ਬਹੁਤਾ ਕਲਰ ਦਾ ਫਰਕ ਪੈ ਸਕਦਾ, ਪਰ ਕਲਰ ਬਹੁਤ ਪਿਆਰਾ ਹੈ। ਇਹਦੇ ਨਾਲ ਦੁਪੱਟਾ ਆ ਗਿਆ। ਬਹੁਤ ਹੀ ਸੋਹਣਾ ਦੁਪੱਟਾ ਹੈ, ਤੁਸੀਂ ਚੈੱਕ ਕਰੋ। ਦੇਖੋ, ਬਹੁਤ ਹੀ ਪਿਆਰਾ ਦੁਪੱਟਾ ਹੈਗਾ, ਦੁਪੱਟੇ ਦੀ ਫਿਨਿਸ਼ਿੰਗ ਬਹੁਤ ਸੋਹਣੀ ਹੈ। ਲਓ ਜੀ, ਇਹ ਸਾਰੇ ਸੂਟ ਪਾਰਟੀ ਵੀਅਰ ਹੈ। ਅੱਗੇ ਅੱਗੇ ਹੁਣ ਵਿਆਹਾਂ ਦੇ ਸੀਜ਼ਨ ਆ ਰਹੇ ਆ ਜੀ ਸਾਰੇ, ਇਸ ਤਰ੍ਹਾਂ ਕਰਕੇ ਇਹ ਸੂਟ ਹੀ। ਇਹਦਾ ਕਲਰ ਹੋ ਗਿਆ ਜੀ। ਲਓ ਜੀ, ਸੇਮ ਹੀ ਹੈ ਪ੍ਰਿੰਟ, ਕਲਰ ਦਾ ਫਰਕ ਹੈ, ਵਰਕ ਵੁਰਕ ਸੇਮ ਹੀ ਹੈ, ਪੇਂਟ ਸੇਮ ਹੀ ਹੈ। ਬਹੁਤ ਸੋਹਣਾ ਕੱਪੜਾ ਹੈ, ਤੁਸੀਂ ਚੈੱਕ ਕਰੋ। ਵਰਕ ਦੀ ਫਿਨਿਸ਼ਿੰਗ ਬਹੁਤ ਸੋਹਣੀ ਹੈ। ਕਿਸੇ ਵੀ ਮੇਰੀ ਭੈਣ ਨੂੰ ਸੂਟ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਜੀ ਆਪਣੇ ਨੰਬਰ ਤੇ ਮੈਸੇਜ ਕਰ ਸਕਦੇ ਹੋ। ਲਓ ਜੀ, ਆਹ ਕਲਰ ਉਸ ਤੋਂ ਵੀ ਜ਼ਿਆਦਾ ਸੋਹਣਾ ਹੈ। ਇਹ ਸੇਮ ਹੀ ਇਹਦੇ ਨਾਲ ਦੁਪੱਟਾ ਹੈ ਇਵੇਂ ਦਾ ਹੀ। ਜੋ ਵੀ ਅੱਜ ਵਾਲੀ ਕਲੈਕਸ਼ਨ ਆਪਣੀ ਬਹੁਤ ਸੋਹਣੀ ਹੈ। ਇੱਕ ਇਹਦੇ ਵਿੱਚ ਆਹ ਵਾਲਾ ਕਲਰ ਹੈ।
ਇਹ ਹੈਗਾ ਜੀ ਪਰਪਲ ਜਿਹਾ ਕਲਰ, ਲਾਈਟ ਪਰਪਲ ਜਿਹਾ। ਵਰਕ ਸੇਮ ਹੀ ਇਹਦਾ, ਕਲਰ ਦਾ ਹੀ ਫਰਕ ਹੈ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈਗੇ, ਤੁਸੀਂ ਚੈੱਕ ਕਰ ਸਕਦੇ ਹੋ। ਜੇ ਆਪਾਂ ਕੱਪੜੇ ਦੀ ਗੱਲ ਕਰੀਏ ਤਾਂ ਜੀ ਬਹੁਤ ਜ਼ਿਆਦਾ ਸੋਹਣਾ। ਲਓ ਜੀ, ਲਾਈਨਿੰਗ ਲਾ ਕੇ ਬਣ ਜਾਣਾ ਸੂਟ ਨੇ, ਪਾਰਟੀ ਵੇਅਰ ਸੂਟ ਹੈਗਾ। ਕਲਰ ਬਹੁਤ ਸੋਹਣਾ ਹੈਗਾ ਤੇ ਨਾਲ ਇਹਦੇ ਦੁਪੱਟਾ ਦੇਖੋ ਜੀ, ਇਹ ਵਾਲਾ ਦੁਪੱਟਾ ਇਹਦੇ ਨਾਲ। ਇਹੋ ਜਿਹੇ ਸੂਟ ਹੀ ਸੋਹਣੇ ਲੱਗਦੇ ਆ ਫੰਕਸ਼ਨ ਦੇ ਵਿੱਚ।
ਨਹੀਂ, ਮਿਲਦੇ ਹਾਂ ਜੀ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਅਗਲੀ ਵੀਡੀਓ ਨਾਲ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਤੁਸੀਂ ਸਾਡੀ ਵੀਡੀਓ ਵੇਖਦੇ ਹੋ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ ਸਾਡੇ ਸੂਟ ਤੁਹਾਨੂੰ ਕਿਵੇਂ ਦੇ ਲੱਗੇ। ਮਿਲਦੇ ਹਾਂ ਜੀ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਅਗਲੀ ਵੀਡੀਓ ਨਾਲ। ਧੰਨਵਾਦ ਜੀ।